ਰੋ ਰੋ ਕੇ ਮੈਂ ਅੱਖਾਂ ਗਵਾ ਲਈਆਂ।
ਹਾਂ।
ਮੈਨੂੰ ਤਾਂ ਕੁਛ ਮਿਲਿਆ ਨਹੀਂ, ਮੈਨੂੰ ਨਾ ਬੱਚੇ ਮਿਲੇ, ਨਾ ਮੈਨੂੰ ਅੱਖਾਂ ਮਿਲੀਆਂ ਵੀ ਚੱਲ ਗਈਆਂ। ਮੈਨੂੰ ਕੀ ਫਾਇਦਾ ਹੋਇਆ?
ਲਿਆ ਤੀ।
ਮੈਨੂੰ ਰੱਬ
ਆ ਨੇਲ ਪੋਲਿਸ਼ ਲਾਈ ਹੈ ਬੜੀ ਸੋਹਣੀ। ਹਾਂ, ਕਿਹਨੇ ਲਾਈ ਹੈ?
ਇਹ ਕੁੜੀਆਂ ਨੇ ਲਾਤੀ।
ਚਲੋ, ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਵਧੀਆ ਲੱਗ ਰਹੀ ਹੈ।
ਕੱਪੜਾ ਨਹੀਂ ਪਾਉਂਦੀ ਮੈਂ ਤਾਂ।
ਹਾਂ।
ਅਗਲਾ ਕਹਿੰਦਾ ਲਾ ਕੇ ਕੱਪੜਾ ਪਾਉਂਦੀ ਆ।
ਅੱਲਾ ਛੱਡੋ ਮਾਤਾ, ਆਪਾਂ ਜ਼ਿੰਦਗੀ ਦੀ ਆ- ਜ਼ਿੰਦਗੀ ਦੀ ਆਖਰੀ ਪਾਰੀ ਹੈ, ਆਪਾਂ ਵਧੀਆ ਖੇਡ ਕੇ ਜਾਣੀ ਹੈ।
ਹਾਂ ਹਾਂ। ਮੇਰਾ ਮੇਰਾ ਪੁੱਤ।
ਠੀਕ ਹੋ?
ਹਾਂ, ਠੀਕ ਹੈ ਹਾਂ ਪੁੱਤ।
ਚਲੋ ਵਧੀਆ ਵਧੀਆ।
ਹਾਂ, ਹੁਣ ਦੇਖ ਲੈ ਕੁੜੀਆਂ ਕੱਲੀਆਂ ਆਈਆਂ ਹੋਈਆਂ ਨੇ ਵਿਚਾਰੀਆਂ।
ਹਾਂ।
ਹੁਣ ਕਹਿੰਦੀਆਂ ਨੇ ਵੀ ਪੁੱਛੀ ਬੀਬੀ ਖੰਨੇ ਤੇ ਕੁੜੀ ਆ ਆਪਣੇ ਇੱਕ, ਵੀ ਕੱਪੜੇ ਦੇ ਜਾਂਗੇ ਅਸੀਂ।
ਅੱਛਾ। ਠੀਕ ਹੈ, ਮੈਂ ਕਹਿ ਪੁੱਛ ਲੈਂਦਾ।
ਹਾਂ ਹਾਂ।
ਹੋਰ ਠੀਕ ਚੱਲ ਰਿਹਾ?
ਹਾਂ, ਮੈਂ ਠੀਕ ਹਾਂ। ਹੋਰ ਨਿਆਣੇ ਹੈ?
ਰੋਟੀ? ਰੋਟੀ?
ਛੋਟੀ।
ਰੋਟੀ ਖਾਧੀ ਸੀ?
ਰੋਟੀ ਖਾ ਲਈ ਮੈਂ, ਬ੍ਰੈਡ ਖਾ ਲਈ।
ਬ੍ਰੈਡ ਖਾਧੀ ਹੈ?
ਹਾਂ, ਦੋ ਬ੍ਰੈਡ ਇੱਕ ਖਾ ਲਿਆ ਸੀ।
ਆ ਨੇਲ ਪੋਲਿਸ਼ ਲਾਈ ਹੈ ਬੜੀ ਸੋਹਣੀ। ਹਾਂ ਹਾਂ, ਕਿਹਨੇ ਲਾਈ ਹੈ?
ਇਹ ਕੁੜੀਆਂ ਨੇ ਲਾਤੀ।
ਚਲੋ, ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਵਧੀਆ ਲੱਗ ਰਹੀ ਹੈ।
ਕੁੜੀਆਂ ਨੇ ਲਾਤੀ ਮੇਰੇ। ਉਹ ਇਹ ਉਹ ਹੈਗੀਆਂ ਨੇ ਕੁੜੀਆਂ ਉੱਤੇ ਰਹਿੰਦੀਆਂ ਨੇ, ਉਹਨਾਂ ਨੇ ਲਾਤੀ।
ਵੱਡੀ ਵੱਡੀ ਕਰੇ ਉਮਰ waheguru.
ਮੈਂ ਤਾਂ ਐਂ ਖਿੱਚਦੀ ਸੀ ਪੁੱਤ ਐ ਵੀ ਹਾਂ ਮੈਂ ਹਾਂ।
ਅੱਛਾ। ਨਹੀਂ ਨਹੀਂ, ਬਹੁਤ ਵਧੀਆ ਲੱਗ ਰਹੀ ਹੈ।
ਨਹੀਂ ਪੁੱਤ, ਅਗਲਾ ਕਹਿੰਦਾ ਅੱਖਾਂ ਤੇ ਪੈਰ ਤਾਂ ਦਿੰਦੇ ਨਹੀਂ ਇਹਨੂੰ, ਇਹ ਨੌ ਭਾਰਤਾਂ ਲਾਉਂਦੀ ਆ।
ਹਾਂ। ਲੋਕੀ ਕੀ ਕਹਿਣਗੇ?
ਹਾਂ ਹਾਂ ਪੁੱਤ।
ਹਾਂ। ਉਹ ਛੱਡੋ ਮਾਤਾ, ਲੋਕਾਂ ਨੇ ਜੋ ਕਹਿਣਾ ਉਹ ਕਹਿ।
ਹਾਂ, ਲੋਕ ਤਾਂ ਮੂੰਹ ਪੁ- ਪੁੱਤ, ਲੋਕ ਤਾਂ ਮੂੰਹੇ ਨੇ ਤੇ ਮੂੰਹ ਤੇਰੇ ਮੂੰਹ ਤੇ ਕੁਛ, ਮੇਰੇ ਮੂੰਹ ਤੇ ਕੁਛ, ਇੱਕ ਨੇ ਕਹਿੰਦੇ ਨੇ ਲੋਕ।
ਹੁਣ ਤੱਕ ਲੋਕਾਂ ਨੇ ਸਾਥ ਦਿੱਤਾ, ਛੱਡੋ ਪਰਾਂ। ਹਾਂ। ਹਾਂਜੀ ਹਾਂਜੀ। ਆਪਣੀ ਕਿੰਨੀ ਉਮਰ ਹੋ ਗਈ?
ਉਹ ਕਹੇ
ਮੈਂ ਨਾ ਹੱਲੇ ਵੀ ਦੇਖੇ ਹੋਏ ਆ ਆਪਾਂ।
ਜੀ ਮੇਰੀ ਹੋ ਗਈ ਹੋਣੀ ਆ ਸੱਤਰ ਸਾਲ ਦੀ ਉਮਰ।
ਅੱਸੀ ਦੇ ਨੇੜੇ ਚੱਲ ਰਹੀ ਹੈ ਨਾ?
ਹਾਂ, ਆਏ ਆ, ਅੱਛੀ ਤੇ ਜਿਹੜੇ
ਬਸ ਬੰਦੇ ਨੇ ਦੁਨੀਆ 'ਚੋਂ ਚੱਲ ਜਾਣਾ, ਫੇਰ ਵੀ ਇਹੀ ਸੋਚਦਾ ਰਹਿੰਦਾ ਕਿ ਲੋਕ ਕਿਆ ਕਹਿਣਗੇ, ਹੈ ਨਾ?
ਕਹਿੰਦੇ ਵੀ ਬਹੁਤ ਕੁਛ ਆ, ਕਹਿਣ
ਮੈਂ ਤਾਂ ਬਹੁਤ ਸ਼ਰਮ ਆਉਂਦੀ ਆ। ਮੈਂ ਤਾਂ ਪੁੱਤ
ਹਾਂਜੀ।
ਕਹਿਣ ਨੂੰ ਬੜਾ ਕੁਛ ਕਹਿੰਦੇ ਆ।
ਕੱਪੜਾ ਨਹੀਂ ਪਾਉਂਦੀ ਮੈਂ ਤਾਂ।
ਹਾਂ।
ਅਗਲਾ ਕਹਿੰਦਾ ਲਾ ਕੇ ਕੱਪੜਾ ਪਾਉਂਦੀ ਆ।
ਅੱਲਾ ਛੱਡੋ ਮਾਤਾ, ਆਪਾਂ ਜ਼ਿੰਦਗੀ ਦੀ ਆ- ਜ਼ਿੰਦਗੀ ਦੀ ਆਖਰੀ ਪਾਰੀ ਹੈ, ਆਪਾਂ ਵਧੀਆ ਖੇਡ ਕੇ ਜਾਣੀ ਹੈ।
ਹਾਂ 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 ਹਾਂ।
ਠੀਕ ਹੈ।
ਦੋ ਦਿਨ ਦੀ ਆ ਕੰਮ ਤਾਂ ਆ ਨਿਕਲ ਜਾਣਾ ਬਸ ਫੂਕ ਜੀ।
ਹੋਰ ਕਿਆ। ਹਾਂ, ਮੁੜ ਕੇ ਕਿਹਨੇ ਯਾਦ ਰੱਖਣਾ ਹੁੰਦਾ?
ਹਾਂ, ਪਾਓ ਆਪਣਾ।
ਹਾਂ, ਬਿਲਕੁਲ।
ਹੋਰ।
ਲੈ ਤੈਨੂੰ ਕਹਿੰਦੀ ਮਾਤਾ ਕਹਿੰਦੀ ਮੈਨੂੰ ਦਿਸਦਾ ਨਹੀਂ, ਦਿਸਦਾ ਨਹੀਂ, ਤੇ ਗਿੱਧਾ ਪਾਉਣ ਨੂੰ ਬੜੀ ਤਗੜੀ ਆ।
ਹਾਂ।
ਮੈਂ ਕਿਹਾ ਹਾਂ ਪਾਉਣੀ ਮੈਂ, ਮੈਨੂੰ ਆਉਂਦੀ ਆ ਜਾਚ। ਤੇ ਗਿੱਧਾ ਪਾਉਣ ਦੀ ਤੇ ਮੈਨੂੰ ਚਾਅ ਤੋਂ ਮੈਂ ਗਿੱਧਾ ਪਾਉਂਦੀ ਆ, ਤੇ ਪਾਉਂਦੀ ਤਾਂ ਵੀ ਤੁਸੀਂ ਕਹਿੰਦੇ ਗਿੱਧਾ ਪਾਉਂਦੀ ਨਹੀਂ ਪਾਉਂਦੀ, ਤੇ ਕਹਿੰਦੇ ਰੋਂਦੀ ਆ। ਮੈਂ ਕੀ ਕਰਾਂ, ਕਿੱਧਰ ਜਾਵਾਂ ਮੈਂ?
ਹਾਂ।
ਦਿਸਦਾ? ਮੈਂ ਕਿਹਾ ਹਾਂ, ਮੈਨੂੰ ਪੂਰਾ ਦਿਸਦਾ।
ਦੇਖੋ ਮਾਤਾ, ਹਾਂ, ਕੋਈ ਗੱਲ ਨਹੀਂ, ਬੱਚਿਆਂ ਨੇ ਨਹੀਂ ਪੁੱਛਿਆ, ਸਮਾਜ ਨੇ ਨਹੀਂ ਪੁੱਛਿਆ, ਹਨਾ, ਕੋਈ ਗੱਲ ਨਹੀਂ।
ਮੈਂ ਇਹ ਨਾ ਸਮਝਿਆ ਕਿ ਮੈਨੂੰ ਬਿਲਕੁਲ ਦਿਖਦਾ ਨਹੀਂ, ਦਿਖਦਾ। ਕੋਈ ਗੱਲ ਨਹੀਂ, ਫਿਰ ਕੀ, ਰਾਜੀ ਰਹਿਣ, ਖੁਸ਼ ਰਹਿਣ, ਕੋਈ ਵਕਤ ਹੋਏਗਾ ਸਾਡੇ ਕਰਮ।
ਹਾਂ, ਸਾਰੇ ਖੁਸ਼ ਰਹਿਣ। ਬਟ ਆਪਾਂ ਹੁਣ ਜ਼- ਜ਼ਿੰਦਗੀ ਦਾ ਜਿਹੜੇ ਆਖਰੀ ਪੜਾਅ ਤੇ ਹੈਗੇ ਆ, ਆਪਾਂ ਭਰਪੂਰ ਜ਼ਿੰਦਗੀ ਜੀ ਕੇ ਜਾਣੀ ਹੈ।
ਬਸ
ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ ਦੁਨੀਆ ਕਿਆ ਕਹਿਣਗੀ।
ਦੁਨੀਆ ਵੱਲ ਨਹੀਂ ਜਾਣਾ, ਦੁਨੀਆ ਵੱਲ ਜਾਣਾ, ਦੁਨੀਆ ਵੱਲ ਨਹੀਂ ਜਾਣਾ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਦੁਨੀਆ ਬਹੁਤ ਕੁਛ ਕਹਿੰਦੀ ਹੈ, ਮੂੰਹ ਤੇ ਕਹਿੰਦੀ ਹੈ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਉਂਦੇ ਆ।
ਸਤਿ ਸ਼੍ਰੀ ਅਕਾਲ ਬੇਟਾ। ਹਾਂ
ਆਪਾਂ ਐ ਨਹੀਂ ਸੋਚਣਾ ਦੁਨੀਆ ਕਿਆ ਕਹੇਗੀ।
ਹਾਂ, ਦੁਨੀਆ ਬਹੁਤ ਹੁਣ ਵੀ ਕਹਿਣ ਡਈ ਹੈ।
ਹਾਂ, ਉਹਦਾ ਕੰਮ ਹੈ ਕਹਿਣਾ,
ਹਾਂ, ਨਹੀਂ ਦਿਖਦਾ ਤਾਂ ਵੀ ਕਹਿਣ ਦੀ ਲੈ ਦਿਖਦਾ, ਮੈਂ ਖਾਣ ਦਿਖਦਾ ਬੇਟਾ, ਦਿਖਦਾ, ਉਹ ਦਿਖਦਾ ਮੈਨੂੰ।
ਅਸੀਂ ਨਹੀਂ ਪਰਵਾਹ ਮੰਨਣੀ ਦੁਨੀਆ ਕਿਆ ਕਹੇਗੀ।
ਸ਼ੁਕਰ ਹੈ ਤੁਹਾਡੇ ਮੂੰਹ ਇੰਨਾ ਤਾਂ ਨਿਕਲਿਆ, ਦਿਖ- ਦਿਖਦਾ ਹੈ, ਸ਼ੁਕਰ ਹੈ ਰੱਬ ਦਾ, ਤੁਹਾਡਾ ਹੀ ਮੂੰਹ ਸੁਲੱਖਣਾ ਹੋਵੇ, ਸਾਨੂੰ ਨੀ ਦਿਖ ਪਵੇ। ਐ ਨਹੀਂ ਗੁੱਸਾ ਕਰਦੀ।
ਉਹ ਤਾਂ ਮਾਤਾ ਦੇਖੋ ਹਰੇਕ ਅ, ਉਮਰ ਦੇ ਪੜਾਅ ਨਾਲ ਅੰਗ ਖੜਨੇ ਹੀ ਆ ਆਪਣੇ, ਹਨਾ। ਉਹ ਤਾਂ ਮੇਰੇ ਵੀ ਸਭ ਦੇ, ਹਨਾ, ਚਾਹੇ ਹੱਥ ਹੈ ਚਾਹੇ ਪੈਰ ਹੈ, ਹਨਾ।
ਉਹ ਜਿੰਨਾ ਜਿੰਨਾ ਚਿਰ ਸਾਹ ਲਿਖਿਆ ਬੇਟਾ, ਉਹ ਇੱਕ ਸਾਹ ਵੱਧ ਨਹੀਂ ਆਉਣਾ, ਇੱਕ ਘੱਟ ਨਹੀਂ ਆਉਣਾ। ਜੋ ਸਾਡੇ ਕਰਮ ਹੈ, ਜੋ ਸਾਡੇ ਮਾੜੇ ਕਰਮ ਕੀਤੇ, ਚੰਗੇ ਕੀਤੇ, ਇਹ ਰੱਬ ਨੂੰ ਪਤਾ, ਸਾਨੂੰ ਤਾਂ ਪਤਾ ਨਹੀਂ ਹੈ।
ਸ਼ੇਅਰ ਕਰਦੇ ਰਹੋ।
ਹਾਂ, ਤੇ ਬਾਕੀ ਹਾਂ, ਦਿਲ ਤਾਂ ਜ਼ਰੂਰ ਦੁਖਦਾ ਹੈ, ਕਿਉਂਕਿ ਦੁਨੀਆ ਤੇ ਆਏ ਆ, ਰੱਬ ਨੇ ਪਰਿਵਾਰ ਬਣਾਇਆ, ਸਭ ਕੁਝ ਬਣਾਇਆ, ਚਲੋ ਵਿਛੜ ਇਹ ਦੁੱਖ ਲੱਗਦਾ ਹੈ, ਲੱਗਦਾ ਜ਼ਰੂਰ ਆ, ਪਰ ਪਰ ਪਰਵਾਹ ਨਹੀਂ ਕਰਨੀ ਚਾਹੀਦੀ।
ਹੂੰ। ਤੁਸੀਂ ਮੇਰੇ ਨਾਲ ਘੁੰਮਣ ਚੱਲਿਆ ਕਰੋ।
ਥੋੜ੍ਹਾ ਜਿਹਾ ਰੋਂਦੀ ਸੀ, ਬੜਾ ਰੋਂਦੀ, ਰੋ ਰੋ ਕੇ ਮੈਂ ਅੱਖਾਂ ਗਵਾ ਲਈਆਂ।
ਹਾਂ।
ਮੈਨੂੰ ਤਾਂ ਕੁਛ ਮਿਲਿਆ ਨਹੀਂ, ਮੈਨੂੰ ਨਾ ਬੱਚੇ ਮਿਲੇ, ਨਾ ਮੈਨੂੰ ਅੱਖਾਂ ਮਿਲੀਆਂ ਵੀ ਚੱਲ ਗਈਆਂ। ਮੈਨੂੰ ਕੀ ਫਾਇਦਾ ਹੋਇਆ? ਮੈਨੂੰ ਰੱਬ ਰੱਬ ਅੱਗੇ ਹੀ ਅਰਦਾਸ ਕਰਦੀ, ਰੱਬਾ।
ਮਾਤਾ ਬਾਦਲ ਯਾਦ ਹੈ, ਪ੍ਰਕਾਸ਼ ਸਿੰਘ ਬਾਦਲ?
ਹਾਂ ਜੀ, ਦੇਖਿਆ ਵੀ ਆ।
ਉਹ ਵੀ ਤੁਰ ਗਿਆ ਨਾ, ਉਹ ਵੀ ਤੁਰ ਗਿਆ ਨਾ, ਸਭ ਕੁਝ ਛੱਡ ਕੇ ਇੱਥੇ ਹੀ।
ਹਾਂ, ਤੁਰ ਗਿਆ ਸਭ ਕੁਛ ਛੱਡ ਕੇ।
ਉਹਦੀ ਪਤਨੀ ਨੇ ਕਿੰਨਾ ਪੈਸਾ ਕਮਾਇਆ, ਉਹ ਵੀ ਤੁਰ ਗਈ ਨਾ, ਹਨਾ।
ਹਾਂਜੀ, ਸਭ ਕੀਰਤਨ ਸੁਣਦੀ ਹਾਂ ਮੈਂ।
ਆ ਰਾਜਵੀਰ ਜਵੰਦਾ ਐਡਾ ਬੜਾ ਸਿੰਗਰ ਸੀਗਾ, ਹੁਣ ਪੂਰਾ ਹੋਇਆ, ਉਹ ਵੀ ਤੁਰ ਗਿਆ, ਹਨਾ।
ਹਾਂ, ਤੁਰ ਗਿਆ। ਹਾਂ
ਬੜੇ ਬੜੇ ਸਿੱਧੂ ਮੂਸੇ ਵਾਲਾ ਕਿੱਡਾ ਬੜਾ ਸਿੰਗਰ ਸੀ, ਉਹ ਵੀ ਤੁਰ ਗਿਆ।
ਹਾਂ, ਦੇਖੋ ਉਹ ਵੀ ਤੁਰ ਗਿਆ, ਕੁਛ ਹੈ ਸਭ ਤੁਰ ਗਿਆ।
ਸਭ ਤੁਰ ਜਾਂਦੇ ਆ।
ਆ ਪੰਜ ਛੇ ਮੌਤਾਂ ਵੇਖੀਆਂ ਮੈਂ ਤਾਂ ਜਨਾਨੀਆਂ ਦੋ ਪੰਜ ਛੇ ਮੌਤਾਂ ਵੇਖ ਲਈਆਂ ਨਾ।
ਹਾਂ ਹਾਂ, ਆਪਣਾ ਵੀ ਪੰਜ ਛੇ ਮੌਤਾਂ ਦੇਖ ਲਈਆਂ ਇੱਥੇ ਦੋ ਹਜ਼ਾਰ ਪੱਚੀ 'ਚ ਆਪਣੇ ਕੋਲ ਪੰਜ ਛੇ ਮੌਤਾਂ ਹੋ ਲਈਆਂ।
ਚੱਲ ਅਹ ਤੇ ਉਹ ਉਦਣ ਮਾਤਾ ਮਾਤਾ ਪੂਰੀ ਹੋਈ ਨਾ, ਉਦਣ ਮਾਤਾ ਪੂਰੀ ਹੋਈ ਨਾ ਜਿੱਦਣ, ਉਦਣ ਮਨ ਭਰਿਆ। ਤਾਂ ਕਰਕੇ ਇਸ ਕਰਕੇ ਜਦੋਂ ਮੈਂ ਦੇਖਿਆ ਤਾਂ ਪਹਿਲਾਂ ਤਾਂ ਗੱਲਾਂ ਬੜੀਆਂ ਸੋਹਣੀਆਂ ਕਰਦੀ ਸੀ ਮੇਰੇ ਨਾਲ, ਕਦੀ ਵੀ ਨਹੀਂ ਉਹਨੇ ਮੈਨੂੰ ਉੱਚੀ ਨੀਵੀਂ ਕਦੀ ਬਾ- ਮੈਨੂੰ ਬੇਬੇ ਕਹਿ- ਕਹਿੰਦੀ ਹੁੰਦੀ ਸੀ ਤੇ ਬੜੇ ਪਿਆਰ ਨਾਲ ਬੋਲਦੀ ਸੀ, ਹੱਸਦੀ ਖੇਡਦੀ, ਕੋਈ ਗੱਲ ਨਹੀਂ।
ਹਾਂ। ਹੂੰ।
ਜਿੱਦਣ ਗਈ ਇੰਝ ਸਾਫ ਸੁਥਰੀ ਹੋ ਕੇ, ਉਹ ਉਹਨੇ ਸੀ ਵੀ ਨਹੀਂ ਕੀਤੀ, ਉਹਨੇ ਸੀ ਵੀ ਨਹੀਂ ਕੀਤੀ, ਬੜੀ ਸੋਹਣੀ ਮੌਤ ਗਈ ਆ।
ਮਤਲਬ ਆਪਾਂ ਆਪਾਂ ਐ ਸੋ ਅੱਛਾ। ਹਾਂ,
ਰੱਬ ਐਂ ਫੜ ਕੇ ਉਹਨੂੰ ਲੈ ਗਿਆ ਆਪਣੇ ਬਾਹਰ ਫੜ ਕੇ।
ਉਹਦਾ ਵੀ ਘਰ ਪਰਿਵਾਰ ਪਿੱਛੇ ਟੱਬਰ ਸੀ, ਕਿਹਨੇ ਪੁੱਛਿਆ ਜੀ?
ਹੈਂ ਹੈਂ ਕੋਈ ਹੈ ਹੀ ਨਹੀਂ ਲਾਗੇ, ਕੋਈ ਰੋਣ ਵਾਲਾ ਵੀ ਨਹੀਂ ਹੈ, ਕੋਈ ਰੋਣ ਵਾਲਾ ਵੀ ਨਹੀਂ ਸੀ ਹੈਗਾ।
ਮੈਂ ਸੋਚਦਾ ਸੀ ਰੋ ਰੋਣ ਵਾਲੇ ਵੀ ਅਸੀਂ ਉਹ ਸੀਗੇ, ਤੁਸੀਂ ਰੋਏ ਹਨਾ।
ਤੇ ਮੇਰਾ ਦਿਲ ਬੜਾ ਰੋਇਆ ਕਿ ਦੇਖੋ ਅੱਜ ਕੋਈ ਰੋਣ ਵਾਲਾ ਵੀ ਨਹੀਂ ਹੈਗਾ ਲਾਗੇ, ਕੋਈ ਪਤਾ ਹੀ ਨਹੀਂ ਹੈਗਾ ਕਿੱਥੇ ਕੀ ਹੁੰਦਿਆ ਹੈ। ਇਹਨਾਂ ਤੇ ਹੈਗੇ ਉਹ ਵੀ ਰੋਂਦੇ ਆ, ਜਿਹੜੇ ਨਹੀਂ ਹੈਗੇ ਉਹ ਵੀ ਰੋਂਦੇ ਆ। ਦੁਨੀਆ ਚੱਲ ਜਾਣਾ, ਚੱਲ ਜਾਣਾ।
ਤੁਹਾਨੂੰ ਯਾਦ ਆ ਅੰਮ੍ਰਿਤਸਰ ਦੇ ਦੋ ਭਰਾ ਸੀਗੇ ਉੱਪਰ, ਦੋ ਭਰਾ ਸੀ ਅੰਮ੍ਰਿਤਸਰ ਦੇ, ਯਾਦ ਹੈ?
ਹਾਂਜੀ
ਬੰਟੀ ਤੇ ਦੂਆ ਇੱਕ ਹੋਰ ਸੀਗਾ, ਦੋ ਭਰਾ ਸੀ ਸਗੇ।
ਹਾਂਜੀ, ਦੋ, ਹਾਂ, ਮੈਨੂੰ ਪਤਾ ਲੱਗ ਗਈ ਸਮਝ। ਉਹ ਤੋਂ ਸੀ ਬੱਸ ਸਟੈਂਡ ਦੇ ਸਾਹਮਣੇ, ਅਹ, ਉੱਥੇ ਸੀਗੇ, ਅਹ, ਕੀ ਨਾਂ,
ਸਮਝ ਗਈ? ਹਾਂ ਹਾਂ, ਠੀਕ ਹੋ ਕੇ ਗਏ ਇੱਥੋਂ। ਆ ਹੁਣੇ ਹੁਣੇ ਉਹਦੀ ਭੈਣ ਦਾ ਫੋਨ ਆਇਆ, ਬੰਟੀ ਪੂਰਾ ਹੋ ਗਿਆ।
ਉਹ
ਹੁਣੇ ਫੋਨ ਆਇਆ।
ਜਿਹੜਾ ਬੋਲ ਪਿਆ ਸੀ, ਜਿਹੜਾ ਗੂੰਗਾ ਪਿਆ ਸੀ, ਹਾਂ, ਜਿਹੜਾ ਗੂੰਗਾ ਆਇਆ ਸੀ।
ਹਾਂ, ਜਿਹੜਾ ਬੋਲ ਪਿਆ ਸੀ, ਗੂੰਗਾ ਆਇਆ ਸੀ ਆਪਣੇ ਕੋਲ, ਉਹ ਪੂਰਾ ਹੋ ਗਿਆ।
ਹਾਂ, ਉਹ ਬੱਸ ਸਟੈਂਡ ਦੇ ਸਾਹਮਣੇ ਰਹਿੰਦਾ ਹੈ ਸ਼ਰੀਫਪੁਰੇ, ਸ਼ਰੀਫਪੁਰੇ ਉਹ।
ਹੁਣੇ ਫੋਨ ਆਇਆ। ਸਾਡੇ ਨਾਲ ਦੁੱਖ ਵੰਡਾਇਆ ਕਰੋ, ਸਾਡੇ ਕੋਲ ਆਇਆ ਕਰੋ, ਸ਼ੇਅਰ ਕਰਿਆ ਕਰੋ। ਲੋ ਇੱਥੇ ਪਿੰਡ ਮਦਨਹੇੜੀ ਜ਼ਿਲ੍ਹਾ ਮੋਹਾਲੀ ਦੇ ਵਿੱਚ ਬੈਠੇ ਆ, ਹਨਾ।
ਹਾਂ, ਸ਼ਰੀਫਪੁਰੇ ਦਾ ਸੀ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ।
ਹਾਂ, ਦੇਖ ਲਾ
ਤੁਸੀਂ ਭੈਣ ਜੀ ਕਿੱਥੋਂ ਆਏ ਹੋ?
ਮੈਨੂੰ ਕਹਿੰਦਾ ਮੈਂ ਨਾ ਮੈਂ
ਗੱਲਾਂ ਕਰੀ।
ਅੱਛਾ, ਜੋ ਬੰਦੇ, ਠੀਕ ਹੈ।
ਤੇ ਮੈਂ ਪੁੱਛਿਆ ਕਿੱਥੋਂ ਆਏ ਹੋ?
ਹਾਂ।
ਤੇ ਕਹਿੰਦਾ ਮੈਂ ਮਾਤਾ ਜੀ ਮੈਂ ਸ੍ਰੀ ਉੱਥੋਂ ਅੰਮ੍ਰਿਤਸਰ ਤੋਂ ਆਇਆ। ਮੈਂ ਅੰਮ੍ਰਿਤਸਰ ਕਿੱਥੋਂ? ਆਂਦਾ ਬੱਸ ਸਟੈਂਡ, ਮੈਂ ਸ਼ਰੀਫਪੁਰੇ ਤੋਂ ਆਇਆ। ਮੈਂ ਬੱਸ ਸਟੈਂਡ ਦੇ ਸਾਹਮਣੇ? ਕਹਿੰਦਾ ਹਾਂਜੀ ਹਾਂਜੀ। ਮੈਂ ਕਿਹਾ ਮੈਂ ਵੀ ਉੱਥੋਂ ਦੀ ਹਾਂ।
ਤੁਸੀਂ ਮੇਰੇ ਨਾਲ ਚੱਲਿਆ ਕਰੋ ਘੁੰਮਣ ਸੇਵਾ ਤੇ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਬਸ ਮੈਨੂੰ ਇਹੋ ਦੁੱਖ ਹੈ ਕਿ ਮੈਂ ਕਿਸੇ ਦਾ ਕਿਸੇ ਦੀ ਮਦਦ ਕਰਨ ਜੋਗੀ ਨਹੀਂ ਰਹੀ।
ਸੇਵਾ ਤੇ ਮੇਰੇ ਨਾਲ ਚੱਲਿਆ ਕਰੋ। ਨਹੀਂ ਨਹੀਂ, ਏਦਾਂ ਕੁਛ ਨਹੀਂ ਹੈਗਾ।
ਥੋੜਾ ਜਿਹਾ ਮੈਂ
ਮਨ ਇਹ ਗੱਲ ਹਰੀਸ਼ੰਕਰ ਵੀ ਬੋਲਦਾ ਸੀਗਾ। ਮੈਂ ਉਹਨੂੰ ਇਹ ਗੱਲ ਸਮਝਾਈ ਸੀ ਕਿ ਇਕੱਲੇ ਪੈਸੇ ਨਾਲ ਮਦਦ ਨਹੀਂ ਹੁੰਦੀ, ਇਕੱਲੇ ਸਰੀਰ ਨਾਲ ਮਦਦ ਨਹੀਂ ਹੁੰਦੀ। ਦੇਖੋ ਕਿੰਨੇ ਕੰਮ ਕਰਕੇ ਦਿੰਦਾ ਉਹ, ਇੱਥੇ ਕਰਦਾ ਨਾ, ਕਿੰਨੇ ਕੰਮ ਕਰਕੇ ਦਿੰਦਾ।
ਹਾਂ, ਹੱਥ ਵੀ ਨਹੀਂ ਚੱਲਦੇ ਉਹਦੇ।
ਜੋ ਤੋਂ ਜੋ ਤੁਹਾਡੇ ਕੋਲ ਬੋਲ ਨੇ ਹਨਾ, ਇਹ ਬੋਲਾਂ ਨਾਲ ਤੁਸੀਂ ਬਹੁਤ ਲੋਕਾਂ ਦਾ ਦੁੱਖ ਵੰਡਾ ਸਕਦੇ ਹੋ।
ਹਾਂ
ਇਹ ਬਹੁਤ ਵੱਡੀ ਸੇਵਾ ਹੈ ਜੋ ਕਿਸੇ ਦਾ ਦੁੱਖ ਵੰਡਾਣਾ, ਹਨਾ।
ਹਾਂਜੀ, ਦੁੱਖ ਲੱਗਦਾ ਹੈ, ਦੇਖ ਕੇ ਦੁੱਖ ਲੱਗਦਾ ਹੈ। ਸਭ ਦਾ ਦਿਲ ਨਹੀਂ ਪਿਘਲਦਾ, ਸਭ ਦਾ ਦਿਲ ਨਹੀਂ ਪਿਘਲਦਾ ਬੇਟਾ, ਦਿਲ ਨਹੀਂ ਪਿਘਲਦਾ ਉਹਦਾ।
ਹਾਂ, ਆਇਆ ਕਰੋ ਸਾਡੇ ਕੋਲ ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਹੈ ਨਾ। ਤੁਸੀਂ ਨੇ ਤੁਸੀਂ ਮੈਨੂੰ ਐਸਾ ਨੇਲ ਪਾਲਿਸ਼ ਇੱਕ ਹੱਥ ਚ ਕੀ, ਦੂਏ ਚ ਕਿਉਂ ਲਾਈ? ਦੋਵਾਂ ਚ ਲਾਈ ਹੈ। ਅੱਛਾ, ਮੈਨੂੰ ਲੱਗਿਆ ਇੱਕੋ ਚ ਲਾਈ ਹੈ। ਇਹ ਬਹੁਤ ਵਧੀਆ ਲੱਗ ਰਹੀ ਹੈ। ਹੁਣ ਥੋੜੀ ਥੋੜੀ ਉਤਰਨੀ ਸ਼ੁਰੂ ਹੋ ਗਈ। ਮੈਂ ਭੈਣਾਂ ਨੂੰ ਕਹਿਣਾ ਹੋਰ ਚੱਜ ਨਾਲ ਲਾਏ।
ਨਹੀਂ, ਠੀਕ ਹੈ ਵੀ।
ਤੁਸੀਂ ਨੀ ਲਵਾਈ?
ਨਹੀਂ, ਮੈਂ ਨਹੀਂ ਲਵਾਈ।
ਪਤਾ ਕੀ, ਅੱਸੀ ਅੱਸੀ ਸਾਲ ਦੀ ਮਾਤਾਵਾਂ ਹੁੰਦੀਆਂ, ਕੁਝ ਸਮਾਂ ਬਿਤਾ ਦਿਓ ਉਹਦੇ ਨਾਲ, ਹਨਾ। ਆਇਆ ਕਰੋ। ਐ ਨਾ ਸੋਚੀਏ ਆਪਾਂ ਸਿਰਫ ਪੈਸੇ ਨਾਲ ਹੀ ਸੇਵਾ ਹੁੰਦੀ ਹੈ ਨਾ। ਕਿਸੇ ਨਾਲ ਸਮੇਂ ਬਿਤਾਉਣਾ ਸਭ ਤੋਂ ਵੱਡਾ ਇੱਕ ਐਸਪੈਕਟ ਹੈ, ਇੱਕ ਪੱਖ ਹੈ ਅ, ਸੇਵਾ ਦਾ, ਹਨਾ। ਇਹ ਪੈਸੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ। ਪੈਸਾ ਇੱਕ ਮਹੱਤਵਪੂਰਨ ਪੱਖ ਹੈ, ਲੇਕਿਨ ਇਹ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਸਮਾਂ ਬਿਤਾਉਣਾ ਨਾ। ਸਮੇਂ ਅੱਜ ਕੱਲ੍ਹ ਹੁੰਦਾ ਨਹੀਂ ਕਿਸੇ ਦੀ ਇੰਨੀ ਤੇਜ਼ ਭੱਜ ਨੱਠ ਦੀ ਦੁਨੀਆ ਦੇ ਵਿੱਚ ਨਾ। ਤੇ ਜ਼ਰੂਰ ਆਇਆ ਕਰੋ, ਸਾਡੇ ਨਾਲ ਜੁੜਿਆ ਕਰੋ। ਨੰਬਰ ਸਾਡੇ ਥੱਲੇ ਚੱਲ ਰਹੇ ਹੈ ਨਾ। ਜ਼ਿੰਦਗੀ ਦੀ ਭੱਜ ਨੱਠ ਦੌੜ ਬੜੀ ਛੇਤੀ ਨਿਕਲ ਜਾਣੀ ਹੈ, ਪਤਾ ਹੀ ਨਹੀਂ ਚੱਲਣਾ ਕਦ ਤੀਹ ਚਾਲੀ ਸਾਲ ਦੀ ਉਮਰ ਹੋ ਕੇ ਪੰਜਾਹ ਸਾਲ ਦੀ ਉਮਰ ਚ ਆ ਕੇ ਝੁਰੜੀਆਂ ਪੈਣੀ ਸ਼ੁਰੂ ਹੋ ਗਈਆਂ, ਕਦ ਬੁਢਾਪਾ ਆ ਗਿਆ, ਕਦ ਬਾਲ ਚਿੱਟੇ ਹੋਣੇ ਸ਼ੁਰੂ ਹੋ ਗਏ, ਕਦ ਬੱਚੇ ਵੱਡੇ ਹੋ ਗਏ ਔਰ ਆਪਣੇ ਆਪਣੇ ਕੰਮਾਂ ਕਾਜਾਂ 'ਚ ਲੱਗ ਗਏ। ਜ਼ਿੰਦਗੀ ਬੜੀ ਸਪੀਡ ਨਾਲ ਨਿਕਲ ਜਾਏਗੀ। ਛਣ ਭਰ ਲਈ ਇੱਥੇ ਆਏ ਆ, ਮਨੁੱਖੀ ਜੀਵਨ ਮਿਲਿਆ, ਜਾਮਾ ਮਿਲਿਆ, ਨਾਮ ਸਿਮਰਨ ਜ਼ਰੂਰ ਜਪੀਏ, ਸੇਵਾ ਦੇ ਵਿੱਚ ਹਿੱਸਾ ਪਾਈਏ, ਕਿਸੇ ਦੇ ਦੁੱਖ ਜ਼ਰੂਰ ਵੰਡਾਈਏ। ਆਇਆ ਕਰੋ ਜ਼ਰੂਰ। ਸਾਡੇ ਨੰਬਰ ਤੁਹਾਡੇ ਕੋਲ ਨੇ, ਸਾਡੇ ਸਾਡੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਤੱਕ ਪਹੁੰਚਣੇ, ਤੁਹਾਡਾ ਵੀ ਫਰਜ਼ ਬਣਦਾ ਹੈ ਵੀਡੀਓ ਸ਼ੇਅਰ ਕਰਕੇ ਆਨਲਾਈਨ ਸੇਵਾ ਜ਼ਰੂਰ ਨਿਭਾਇਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਦੇ ਹਾਂ ਔਰ ਉਮੀਦ ਕਰਦਾ ਤੁਸੀਂ ਵੀਡੀਓ ਹੁਣ ਤੱਕ ਸਾਂਝਾ ਕਰ ਚੁੱਕੇ ਹੋਵੋਗੇ। Waheguru ji ਕਾ ਖਾਲਸਾ, waheguru ji ਕੀ ਫਤਿਹ।